SGP C ਚੋਣਾਂ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦੀ ਵੱਡੀ ਜਿੱਤ ਹੁੰਦੀ ਹੈ ਤਾਂ ਦੱਸਿਆ ਗਿਆ ਕਿ ਜਿੱਥੇ ਪੰਜਵੀਂ ਵਾਰ SGP C ਦੇ ਉਹ ਪ੍ਰਧਾਨ ਚੁਣੇ ਗਏ ਤਾਂ ਕੁੱਲ 136 ਵੋਟਾਂ ਪਈਆਂ ਜਿਸ ਦੇ ਵਿੱਚ 117 ਵੋਟਾਂ ਹਰਜਿੰਦਰ ਧਾਮੀ ਤੇ ਵਿਰੋਧੀ ਧਿਰ ਦੇ ਸਰਦਾਰ ਮਿੱਠੂ ਸਿੰਘ ਕਾਂੜਕੇ ਨੂੰ 18 ਵੋਟਾਂ ਮਿਲਦੀਆਂ ਨੇ ਜਿਸ ਤੋਂ ਬਾਅਦ ਸੀਨੀਅਰ ਅਕਾਲੀਆਗੂ ਦਲਜੀਤ ਸਿੰਘ ਚੀਮਾ ਦੇ ਵੱਲੋਂ ਕਿਹਾ ਗਿਆ ਕਿ ਇਹ ਜਿੱਤ ਧਾਮੀ ਸਾਹਿਬ ਦੀ ਚੰਗੀ ਕਾਰਗੁਜ਼ਾਰੀ ਦਾ ਹੀ ਨਤੀਜਾ ਹੈ ਜਿਨ੍ਹਾਂ ਕਿਹਾ ਕਿ ਵਿਰੋਧੀਆਂ ਨੂੰ ਇਸ ਵਾਰ ਪਿਛਲੀ ਵਾਰ ਦੇ ਨਾਲੋਂ ਵੀ ਘੱਟ ਵੋਟਾਂ ਮਿਲੀਆਂ ਨੇ ਇਸ ਮੌਕੇ ਉਹਨਾਂ ਨੇ ਇਹ ਵੀ ਦੱਸਿਆ ਕਿ SGP C ਦੇ ਵੱਲੋਂ ਗੁਰੂ ਸਾਹਿਬ ਦੇ ਪ੍ਰਕਾਸ਼ਪੁਰਬ ਮੌਕੇ ਵੱਡੇ ਪੱਧਰ ਤੇ ਸਮਾਗਮ ਮਨਾਏ ਜਾਣਗੇ ਦੇ ਕੌਂਸਲਰ ਸਾਹਿਬਾਨ ਦੀ ਤੁਹਾਨੂੰ ਉਹਦੇ ਵਿੱਚ ਬਹੁਤ ਵੱਡੀ ਕਾਮਯਾਬੀ ਮਣੀ ਮੈਨੂੰ ਇਹ ਦੱਸ ਦਿਆ ਫਕਰ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਹਰਜਿੰਦਰ ਸਿੰਘ ਜੀ ਖਾਨੀ ਸਾਹਿਬ ਜਿਨ੍ਹਾਂ ਦੀ ਉਮੀਦਵਾਰੀ ਦਾ ਐਲਾਨ ਕਰ ਸਰਦਾਰ ਸੰਵੀਰ ਸਿੰਘ ਬਾਦਲ ਸਾਹਿਬ ਨੇ ਸਾਰੇ ਮੈਂਬਰ ਤੇ ਪਾਰਟੀ ਦੀ ਰਾਏ ਤੋਂ ਬਾਅਦ ਕੀਤਾ ਸੀ ਅੱਜ ਹਾਊਸ ਦੇ ਵਿੱਚ 117 ਵੋਟਾਂ ਉਹਨਾਂ ਨੂੰ ਪਈਆਂ ਔਰ ਦੂਜੇ ਪਾਸੇ ਸਰਦਾਰ ਮਝੂ ਸਿੰਘ ਕਾਨ ਦੇ ਜਿਹੜੇ ਸਾਡੇ ਦੂਜੇ ਭਰਾਵਾਂ ਨੇ ਉਮੀਦਵਾਰ ਖੜੇ ਕੀਤੇ ਸੀ ਉਹਨਾਂ ਨੂੰ ਕੱਲੀਆਂ 18 ਵੋਟਾਂ ਪਈਆਂ ਧਾਮੀ ਸਾਹਿਬ ਨੂੰ 117 ਤੇ ਉਹਨਾਂ ਨੂੰ ਇੱਕ ਅਕਾਲੀਆ 18 ਤੇ ਇੱਕ ਵੋਟ ਰੱਦ ਹੋਈ ਹੈ। ਕੁੱਲ 136 ਮੈਂਬਰਾਂ ਨੇ ਵੋਟ ਪਾਉਂਤੀ ਆ। ਮੈਂ ਸਾਰੇ ਹਾਊਸ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬੇਦਖ ਸਖਸ਼ੀਤ ਦਰਵੇਸ਼ ਸਖਸ਼ੀਤ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆ ਫਿਰ ਦੁਬਾਰਾ ਉਮੀਦਵਾਰ ਘਰਨੇ ਗਏ ਸੀ ਅੱਜ ਬਹੁਤ ਵੱਡੀ ਉਹਨਾਂ ਦੀ ਝੋੜੀ ਦੇ ਵਿੱਚ ਜਿੱਤ ਪਾਈ ਐ ਸਾਰੇ ਹਾਉਸ ਦਾ ਮੈਂ ਕਹਿ ਦਿੰਦਾ ਧੰਨਵਾਦ ਕਰੋ ਫਿਛਲੇ ਸਾਲ ਵੀ ਜਦੋਂ ਇਲੈਕਸ਼ਨ ਹੋਏ ਸੀ ਸਾਡੇ ਦੂਜੇ ਪਾਸੇ ਭਰਾਵਾਂ ਨੂੰ 33 ਵੋਟਾਂ ਪਈਆਂ ਸੀ ਪਰ ਅਹਿਦ ਕੀ 15 ਹੋਰ ਘਟੀਆਂ ਮੇਰੇ ਖਿਆਲ ਅਗਲੀ ਵਾਰੀ ਸਰਮ ਸੰਮਤੀ ਹੋ ਰੇਗੀ ਜੋ ਮੈਨੂੰ ਲੱਗਦਾ ਹੈ ਕਿਉਂਕਿ ਇੱਕ ਚੰਗੀ ਸ਼ਖਸੀਅਤ ਜਿਨੇ ਸਾਰਾ ਸਾਲ ਸਾਰੇ ਮੈਂਬਰ ਸਭਾ ਨੂੰ ਨਾਲ ਲੈ ਕੇ ਤੇ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਸਾਰੇ ਪੰਥ ਨੂੰ ਨਾਲ ਲੈ ਕੇ ਜਿਸ ਤਰੀਕੇ ਸੇਵਾ ਕੀਤੀ ਹੈ ਅੱਜ ਉਹਦੀ ਬਦੌਲਤ ਹੈ ਕਿ ਇੱਡਾ ਵੱਡਾ ਮਾਨ ਜਿਹੜਾ ਉਹ ਫੇਰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਸਾਰੇ ਹਾਊਸ ਨੇ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤਾ ਸੋ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਵਧਾਈ ਵੀ ਪੇਸ਼ ਕਰਦਾ ਸਾਰੀ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਵਧਾਈ ਪੇਸ਼ ਕਰਦਾ ਔਰ ਸਾਰੇ ਹਾਊਸ ਦਾ ਤਹਿ ਦਿਲ ਤੋਂ ਮੈਂ ਧੰਨਵਾਦ ਕਰਦਾ ਕਿ ਜਿਹੜਾ ਐਡੀ ਵੱਡੀ ਉਹਨਾਂ ਨੇ ਜ਼ਿੰਮੇਵਾਰੀ ਫੇਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਤੇ ਪਾਈ ਹੈ ਔਰ ਇਸ ਕੇ ਹਾਲ ਦਾ ਸਾਰਿਆਂ ਨੂੰ ਵਿਸ਼ਵਾਸ ਵੀ ਹੋਣਾ ਕਿ ਹਮੇਸ਼ਾ ਹੀ ਜਿਹੜੀ ਇਹ ਬਖਸ਼ ਸ਼੍ਰੋਮਣੀ ਅਕਾਲੀ ਦਲ ਤੇ ਪਤਨੀ ਹੁੰਦੀ ਰਹੀ ਹੈ ਇਹ ਪੰਥਕ ਫਤਵਾ ਹੁੰਦਾ ਕਿ ਜਿੰਨਾ ਮਾਨ ਪੰਥ ਨੇ ਸ਼੍ਰੋਮਣੀ ਅਕਾਲੀ ਦਲ ਦਾ ਵਧਾਇਆ ਅਸੀਂ ਵੀ ਉਸ ਤੋਂ ਵੱਧ ਜ਼ਿੰਮੇਵਾਰੀ ਦੇ ਨਾਲ ਉਹਨਾਂ ਦੇ ਸਮੇਂ ਦੇ ਵਿੱਚ ਜਿਹੜੇ ਵੱਡੇ ਕਾਰਜ ਆ ਜਿਹੜੇ ਧੰਨੀ ਸਾਹਿਬ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਗੁਰੂ ਕੰਗਾਂ ਨੂੰ ਪੂਰਤਕ ਕਰਨੇ ਆ ਜਿਦੇ ਵਿੱਚ ਸ਼੍ਰੀ ਗੁਰੂ ਕੇਵਲਧਰ ਸਾਹਿਬ ਬਾਰੇ ਦੀ 350 ਸਾਲਾਂ ਸ਼ਤਾਬਦੀ ਹੈ ਕਿਤੇ ਨਾਲ ਭਾਈ ਬਕੀ ਦਾਸ ਭਾਈ ਸਤੀ ਦਾਸ ਭਾਈ ਧਿਆਨਾ ਜੀ ਦੀ ਵੀ ਸਤਿ ਆਪ ਜੀ ਦੇ ਸਵਾਗਤ ਵੱਡੇ ਪੱਤਰ ਤੇ ਉੱਤੇ ਅਟਕੇ ਹੋਇਆ ਤਾਂ ਮੈਂ ਮਹਿਸੂਸ ਕਰਦਾ ਕਿਤੇ ਮੈਂ ਧਾਮੀ ਸਾਹਿਬ ਨੂੰ ਵਧਾਈ ਦੇਣਾ ਕਿਉਂਕਿ ਬਾਕੀ ਅਹੁਦੇਦਾਰ ਸਰਬੰਨ ਦੀ ਚੋਣ ਹਲੇ ਚੱਲ ਰਹੀ ਹੈ ਐਗਜ਼ੈਕਟਿਵ ਦੀ ਚੋਣ ਵੀ ਚੱਲ ਰਹੀ ਹੈ ਥੋੜੀ ਦੇਰ ਚ ਕੰਪਲ ਹੋ ਜਾਏਗੀ ਮੈਂ ਧਾਮੀ ਸਾਹਿਬ ਨੂੰ ਔਰ ਸਾਰੀ ਜਿਹੜੀ ਨਵੀਂ ਚੋਣੀ ਜਾ ਰਹੀ ਹੈ ਉਹਨਾਂ ਦੇ ਨਾਲ ਸਾਰੇ ਨੂੰ ਜਿਹੜੀਆਂ ਕਰ ਰਹੀਆਂ ਤੁਮ ਬੁਬਾਰਕਵਾਦ ਦਿਨਾ ਔਰ ਸਾਰੇ ਹਾਊਸ ਆਫ ਕਲਰ ਦਾ ਤੈਨ ਤੁ ਧੰਨਵਾਦ ਕਰਦਾ ਕਿ ਇਹ ਬਹੁਤ ਵੱਡਾ ਪੰਥਕ ਫਤਵਾ ਜਿਹੜਾ ਇੱਕ ਵਾਰੀ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਪੰਥ ਨੇ ਦਿੱਤਾ ਸੋ ਸਾਰਿਆਂ ਦਾ ਮੈਂ ਤੈਨ ਦਿੱਤੋ ਧੰਨਵਾਦ ਕਰਦਾ ਜੀ ਬਸ ਬੇਤਰਾ ਵਿਰੋਧੀ ਧਿਰ ਨੂੰ ਅੱਜ ਦੀ ਵਾਰ ਨਾਲੋਂ 15 ਵੋਟਾਂ ਘੱਟ ਮਿਲੀਆਂ ਕੁਦਰਤੀ ਗੱਲ ਹੈ ਜੀ ਕਿ ਇਹ ਮੈਂਬਰਾਂ ਦੀ ਵੋਟ ਹੈ ਕਿ ਜਿਹੜੀ ਚੰਗੀ ਕਾਰਗੁਜ਼ਾਰੀ ਸਾਡੀ ਰਹੀ ਹੈ ਅਰ ਸ਼ਰਮਣੀ ਅਕਾਲੀ ਦਲ ਦਾ ਵੀ ਤੁਸੀਂ ਦੇਖੋ ਕਿ ਬਹੁਤ ਪਿਛਲੇ ਸਾਲਾਂ ਨਾਲੋਂ ਇਸ ਵੇਲੇ ਲੋਕਾਂ ਨੇ ਮਸੂਲਿਸ ਕਰਨਾ ਸ਼ੁਰੂ ਕਰ ਦਿੱਤਾ ਹੈ ਇਹ ਸ਼ਰਮਣੀ ਅਕਾਲੀ ਦਲ ਹੀ ਅਸਲੀ ਸਾਡੀ ਖੇਤਰੀ ਪਾਰਟੀ ਹੈ ਔਰ ਇਹਦੇ ਤੇ ਹੀ ਸਾਨੂੰ ਭਰੋਸਾ ਕਰਕੇ ਚੱਲਣਾ ਚਾਹੀਦਾ ਹੈ ਇਹ ਜਿਹੜਾ ਅਭਾਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਹੌਲਸਾ ਹੈ ਇਹ ਉਹਦਾ ਪ੍ਰਤੀਕ ਹੈ ਤੁਹਾਡੇ ਸਾਹਮਣੇ ਹੈ ਕਿ ਜੋ ਸੇਵਾ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਜੋ ਸੇਵਾ ਇਸ ਸਮੇਂ ਦਰਾਂ ਹੜਾ ਦੇ ਦੌਰਾਨ ਸ਼੍ਰੋਮਣੀ ਗੁਰਦਵਾਰਾ ਸਰਪੰਚ ਕਮੇਟੀ ਨੇ ਕੀਤੀ ਜੋ ਬਾਕੀ ਜਿਹੜੇ ਪੰਜਾਬ ਦੇ ਹੱਕਾਂ ਵਾਸਤੇ ਹਿੱਤਾਂ ਵਾਸਤੇ ਲੜਾਈ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ ਹੈ ਆ ਸਾਡੇ ਮੈਂਬਰ ਜਿਹੜੇ ਕੁਝ ਭਰਾ ਸਾਡੇ ਕੋਲ ਪਿਛੇ ਦੂਰ ਸਨ ਅੱਜ ਉਹਨਾਂ ਨੇ ਵੀ ਆ ਕੇ ਵਾਪਸ ਆਪਣੀ ਮਾਪਾਰਟੀ ਦਾ ਸਾਥ ਦਿੱਤਾ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਮੁੱਟਾ ਬਾਧੀਆਂ ਤਾਂ ਹੀ ਹੈ ਜੇ ਦੂਜੇ ਪਾਸੇ ਮੈਂਬਰ ਜਿਹੜੇ ਤੁਹਾਡੇ ਨਾਲ ਆ ਕੇ ਖੜਦੇ ਆ ਉਹ ਬਹੁਤ ਵੱਡੀ ਮੈਂ ਸਮਝਦਾ ਕਿ ਇਹ ਜਿਹੜੀ ਹੈ ਅੱਜ ਦਾ ਰੁਝਾਨ ਹੈ ਇਹ ਸ਼੍ਰੋਮਣੀ ਅਕਾਲੀ ਦਲ ਵਾਸਤੇ ਬੜਾ ਪੋਜ਼ਿਟਿਵ ਰੁਝਾਨ ਹੈ ਮਾਦਾ ਜਿਹੜਾ ਹੈ ਇਹ ਜਿੱਤ ਕੀ ਮਾਨੇ ਰੱਖਦੀ ਹੈ ਕਾਲੀਦਲ ਲਈ ਦੂਸਰਾ ਸਵਾਲ ਜਿਹੜੇ ਆ ਮੋਕਾ ਦਾ ਆਕੜਾ ਵਧਿਆ ਹੈ ਇਹ ਕੀ ਸੰਕੇਤ ਕਰਦਾ ਜੀ ਖਾਸ ਕਰਕੇ ਵਿਰੋਧੀ ਧਿਰ ਦੀਆਂ ਕੱਡੀਆਂ ਜਿਹੜੀਆਂ ਦੇਖੋ ਅਸੀਂ ਤੇ ਕੋਈ ਵੀ ਜਿਹੜੀ ਜਿੱਤ ਹੁੰਦੀ ਹੈ ਉਹਦੇ ਨਾਲ ਬਹੁਤ ਵੱਡੀ ਜ਼ਿੰਮੇਵਾਰੀ ਜੁੜੀ ਹੁੰਦੀ ਹੈ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ ਵੀ ਫਤਿਹ ਮਿਲੀ ਹੈ ਨਿਵੇਂ ਹੋ ਕੇ ਅਸੀਂ ਜਿਹੜੀ ਹੈ ਸੰਗਤ ਦੀ ਸੇਵਾ ਪੰਜਾਬ ਦੀ ਸਭਾ ਪੰਥ ਦੀ ਸੇਵਾ ਕੀਤੀ ਹੈ ਔਰ ਹੁਣ ਵੀ ਜੇ ਭਰੋਸਾ ਸਾਡੇ ਤੇ ਵਧਿਆ ਤੇ ਅਸੀਂ ਫੇਰ ਜਿਹੜੀ ਹੈ ਉਹਦੇ ਤੇ ਪੂਰਾ ਉਤਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ ਕਿਉਂਕਿ ਅੱਜ ਸਾਰੇ ਪੰਜਾਬ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਫੇਰ ਸ਼੍ਰੋਮਣੀ ਅਕਾਲੀ ਦਲ ਤੇ ਲੋਕਾਂ ਨੇ ਦੂਜੀਆਂ ਪਾਰਟੀਆਂ ਨੂੰ ਦੇਖ ਲਿਆ ਬੜਾ ਕੁਝ ਗੁੰਮਰਾਹਕੁੰਨ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੋਇਆ ਸੀ ਤੇ ਹੋਇਆ ਪਰ ਅੱਜ ਅਖੀਰ ਦੇ ਉੱਤੇ ਸੱਚ ਸੱਚ ਹੀ ਰਹਿੰਦਾ ਊਣੇ ਪੁੱਟੇ ਨਾ ਅਣਕਾ ਉਹ ਸੱਚ ਨਹੀਂ ਅੱਜ ਸੱਚ ਜਿਹੜਾ ਫੇਰ ਉਹ ਦੁਬਾਰਾ ਜਿਹੜਾ ਪੁੱਲਾ ਸਾਥ ਸਾਡੇ ਭਰਾਵਾਂ ਨੇ ਦਿੱਤਾ ਇਸ ਕਰਕੇ ਬਹੁਤ ਬਹੁਤ ਧੰਨਵਾਦ ਹੈ ਬਹੁਤ ਵੱਡੀ ਫਤਿਹ ਕੈਨਜੀ ਹਰਪ੍ਰੀਤ ਸਿੰਘ ਰਣੋਂ ਕੁਝ ਕਹਿਣਾ ਨਹੀਂ ਚਾਹੁੰਦਾ ਪਰ ਇਹਨਾਂ ਰੁਝਾਨਾਂ ਨੂੰ ਉਹਨਾਂ ਨੂੰ ਜਿਹੜਾ ਬੈਠ ਕੇ ਵਿਚਾਰਨਾ ਜ਼ਰੂਰ ਕਰਨਾ ਚਾਹੀਦਾ ਕਿ ਲੋਕੀ ਫਟ ਪਾਉਣ ਵਾਲੇ ਕੰਮ ਨੂੰ ਪਸੰਦ ਨਹੀਂ ਕਰਦੇ ਇਸ ਕਰਕੇ ਜਨਤਾ ਪੰਥ ਸ਼ਰੋਮਣੀ ਅਕਾਲੀ ਦਾ ਨੂੰ ਤਗੜਾ ਕਰਨਾ ਚਾਹੁੰਦੇ ਜਿਹੜੇ ਆਪਾਂ ਦੁਜਿਆਂ ਦੇ ਕਹਿਣ ਦੇ ਉੱਤੇ ਆਪਣੀਆਂ ਜਥੇਬੰਦੀਆਂ ਨੂੰ ਸਸਤਾਮਾਂ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕਰਦੇ ਆ ਉਹਦੇ ਅਲਟੀਮੇਟਲੀ ਇਹੀ ਨਤੀਜੇ ਹੁੰਦੇ ਇਸ ਕਰਕੇ ਉਹਨਾਂ ਨੂੰ ਇਸ ਚੀਜ਼ ਨੂੰ ਵਿਚਾਰਨਾ ਚਾਹੀਦਾ ਸੋਚਣਾ ਚਾਹੀਦਾ ਬੜਾ ਵੱਡਾ ਜਦ ਨਵੇਂ ਨਵੇਂ ਪ੍ਰਧਾਨ ਬਣੇ ਸੀ ਤੇ ਪਹਿਲੀ ਵਾਰੀ ਹੋਇਆ ਕਿ ਅੱਧ ਚ ਆ ਗਏ ਪ੍ਰਧਾਨਗੀ ਬਣਦਿਆ ਸਾਰੀ 35 ਦਾ ਦਾਵਾ ਕੱਲ ਕੀਤਾ ਸੀ 18 ਦੇ ਆ ਕੇ ਅੱਧ ਚ ਆ ਗਏ ਇਸ ਕਰਕੇ 17 17 ਤਾਂ ਹੋ ਨਹੀਂ ਸਕਦੇ ਇਸ ਕਰਕੇ ਅੱਧ ਚ ਆ ਗਏ ਇਹਦੇ ਬਾਰੇ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਗੁੰਮਰਾਹ ਕਰਕੇ ਆਪਣੀ ਸੰਸਥਾ ਦਾ ਸ਼੍ਰੋਮਣੀ ਅਕਾਲੀ ਦਲ ਦਾ ਮਾਪਾ ਪਾਰਟੀ ਦਾ ਨੁਕਸਾਨ ਕਰੋਗੇ ਤੇ ਨਾਲ ਸਮਰਥਨ ਨਹੀਂ ਦੇ ਰਹੇ ਪਹਿਲਾਂ ਹੀ ਸੀ ਉਹਨਾਂ ਦੇ ਆਂਦੇ ਜੀ 17 18 ਹੀ ਆਂਦੇ ਸੀ ਜਨਰਲ ਸਰਕਾਰ ਨੂੰ ਪਤਾ ਨਹੀਂ ਮਿਲਿਆ ਨਾਲ ਕਟੇ ਤਾਂ ਜ਼ਰੂਰ ਆ ਇਹ ਤਾਂ ਜ਼ਿੰਮੇਵਾਰੀ ਉਹਨਾਂ ਨੂੰ ਲੈਣੀ ਚਾਹੀਦੀ ਹੈ ਕਿਉਂਕਿ ਪਿਛਲੀ ਵਾਰੀ 33 ਸੀ ਤੇ ਐਡ ਕੀ 33 ਤੋਂ ਜਿਹੜੇ ਘਟ ਕੇ 18 ਆ ਗਏ ਉਹਨਾਂ ਦੇ ਨਾਲ ਚੱਲ ਰਹੇ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਨਹੀਂ ਮੈਂ ਤਾਂ ਕਿਹਾ ਅਗਲੀ ਵਾਰ ਨੂੰ ਸਰਸੰਪਤੀ ਹੋ ਜਾਏਗੀ ਮੈਂ ਤਾਂ ਕਹਤ ਬੇਸਿਸ ਸਪੀਡ ਨਾਲ ਕੰਮ ਚੱਲਿਆ ਕਿਉਂਕਿ ਅਸੀਂ ਤਾਂ ਬਾਕੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਕੱਠੇ ਹੋਵੋ ਪੰਜਾਬ ਦੀ ਪੰਥ ਦੀ ਬਹੁਤ ਵੱਡੀਆਂ ਚੁਣੌਤੀਆਂ ਜੋ ਹਾਲ ਐ ਇਸ ਤੇ ਪੰਜਾਬ ਦਾ ਹੋ ਗਿਆ ਜਿਸ ਤਰੀਕੇ ਸਾਡੇ ਕੋਲੋਂ ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਖੋਈਆਂ ਜਾ ਰਹੀਆਂ ਆ ਪੰਜਾਬ ਯੂਨੀਵਰਸਿਟੀ ਚ ਕੀ ਕੁਝ ਹੋਇਆ ਇਹ ਵੱਟੀਆਂ ਵੱਡੇ ਮਸਲੇ ਨੇ ਜਿਹੜੇ ਇਕੱਠੇ ਹੋ ਕੇ ਡੰਡੇ ਪੈਣੇ ਆ ਇਸ ਕਰਕੇ ਸਾਰਿਆਂ ਨੂੰ ਇਕਜੁੱਟ ਇਹਨਾਂ ਚੀਜ਼ਾਂ ਦੇ ਉੱਤੇ ਹੁਣਨੀ ਬਹੁਤ ਧੰਨਵਾਦ ਥੈਂਕ ਯੂ